ਸਿਰ ਸਾਹਾਂ ਪਾਤਸ਼ਾਹ ਨਿਹਚਲ ਚੌਰ ਛਤਰ ਮਰਤਬਾ ਰੰਗ ਰੰਗ ਲੇਖਣ ਜਪਣ ਕਰਤਬਾ ਜੀ ਅੰਦਰ ਜੀਉ ਸਭ ਕੀ ਜਾਣਦਾ ਸਭ ਤੇਰੇ ਵਸ ਤੇਰਾ ਕਰ ਭਲਾ ਆਸਨ ਦਾਸ ਤੁਧ ਆਗੈ ਤੇਰਾ ਜੀ ਤੇਰਾ ਜੀ ਤੇਰਾ ਨਾਮ ਸਤ ਹੈ, ਤੇਰਾ ਜੀ ਤੇਰਾ ਜੀ ਤੇਰਾ ਤੇਰਾ ਨਾਮ ਸਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ। ਰੰਗ ਰੰਗ ਲੇਖਣਾ ਜਪਣ ਕਰਤਬਾ ਜੀਆਂ ਅੰਦਰ ਜੀਉ ਸਭ ਕੁਛ ਜਾਣਦਾ। ਮਾਣ ਮਹੱਤਾ ਤੇਜ ਆਪਣਾ ਆਪ ਜਰ ਸਰਬ ਕਲਾ ਭਰਪੂਰ ਦਿਸੈ ਜਤ ਕਤਾ।
शहीदों की चिताओं पे लगेंगे हर बरस मेले, वतन पे मर मिटने वालों का यही निशान होगा। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web T V, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। Shaheed Udham Singh ਜਿਨ੍ਹਾਂ ਨੇ ਜਨਰਲ ਅਡਵਾਇਰ ਨੂੰ ਮਾਰ ਕੇ ਜਲਿਆਂਵਾਲੇ ਕਾਂਡ ਦਾ ਬਦਲਾ ਲਿਆ ਸੀ, ਅੱਜ ਉਹਨਾਂ ਦਾ ਸ਼ਹੀਦੀ ਦਿਨ ਹੈ। ਸ਼ਹੀਦੀ ਦਿਨ ਦੇ ਮੌਕੇ ਅੱਜ ਅਸੀਂ ਪਹੁੰਚੇ ਹੋਏ ਅੰਮ੍ਰਿਤਸਰ ਦੇ ਯਤੀਮਖਾਨਾ ਵਿਖੇ, ਜਿੱਥੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਮੁੱਢਲੀ ਵਿੱਦਿਆ ਜਿਹੜੀ ਸੀ ਉਹ ਹਾਸਲ ਕੀਤੀ ਸੀ, ਬਚਪਨ ਗੁਜ਼ਾਰਿਆ ਸੀ। Shaheed Udham Singh ਦਾ ਜਨਮ ਅਠਾਰਾਂ ਸੌ ਨੜਿਨਵੇਂ ਛੱਬੀ ਦਸੰਬਰ ਨੂੰ ਜ਼ਿਲ੍ਹਾ ਸੰਗਰੂਰ ਦੇ ਪਿੰਡ ਸੁਨਾਮ ਵਿਖੇ ਹੋਇਆ ਸੀ। ਜਦੋਂ ਮਹਿਜ ਉਹਨਾਂ ਦੀ ਉਮਰ ਦੋ ਸਾਲ ਸੀ ਤਾਂ ਉੱਨੀ ਸੌ ਇੱਕ ਨੂੰ ਉਹਨਾਂ ਦੇ ਮਾਤਾ ਅਤੇ ਉੱਨੀ ਸੌ ਸੱਤ ਨੂੰ ਉਹਨਾਂ ਦੇ ਪਿਤਾ ਦਾ ਦੇਹਾਂਤ ਹੋ ਗਿਆ ਸੀ, ਜਿਸ ਤੋਂ ਬਾਅਦ ਉਹ ਯਤੀਮਖਾਨਾ ਅੰਮ੍ਰਿਤਸਰ ਪਹੁੰਚੇ ਸੀ ਆਪਣੇ ਵੱਡੇ ਭਰਾ ਜਿਨ੍ਹਾਂ ਦਾ ਨਾਮ ਮੁਕਤਾ ਸਿੰਘ ਸੀ। ਇੱਥੇ ਆ ਕੇ ਉਹਨਾਂ ਨੇ ਮੁੱਢਲੀ ਵਿੱਦਿਆ ਹਾਸਲ ਕੀਤੀ ਸੀ, ਆਪਣਾ ਬਚਪਨ ਗੁਜ਼ਾਰਿਆ ਸੀ ਤੇ ਆਪਣੇ ਬਚਪਨ ਦੇ ਦਿਨਾਂ ਦੇ ਵਿੱਚ ਉਹਨਾਂ ਨੇ ਬਹੁਤ ਕੁਝ ਹਾਸਲ ਕੀਤਾ ਸੀ। ਜਦੋਂ ਉੱਨੀ ਸੌ ਉੱਨੀ ਵਾਲਾ ਦਿਨ ਆਉਂਦਾ ਏ, ਸਾਲ ਆਉਂਦਾ ਏ, ਤਾਂ ਉਦੋਂ ਇੱਥੋਂ ਉਹ ਚਲੇ ਜਾਂਦੇ ਨੇ। ਉੱਨੀ ਸੌ ਉੱਨੀ ਦੇ ਵਿੱਚ ਉਦੋਂ ਜਾਂਦੇ ਨੇ ਜਦੋਂ ਉਹਨਾਂ ਦੇ ਵੱਡੇ ਭਰਾ ਦੀ ਮੌਤ ਹੋ ਜਾਂਦੀ ਹੈ। ਉੱਨੀ ਸੌ ਉੱਨੀ ਨੂੰ JallianwalaBagh ਵਿਖੇ ਕਤਲੇਆਮ ਹੁੰਦਾ ਏ ਤੇ ਉਸ ਕਤਲੇਆਮ ਤੋਂ ਊਧਮ ਸਿੰਘ ਹੁਣਾਂ ਦੇ ਜੀਵਨ ਦੇ ਵਿੱਚ ਇੱਕ ਵੱਡੀ ਤਬਦੀਲੀ ਆਉਂਦੀ ਹੈ, ਉਹਨਾਂ ਦਾ ਇੱਕ ਵੱਡਾ ਅਸਰ ਦੇਖਣ ਨੂੰ ਮਿਲਦਾ ਹੈ। ਜਲਿਆਂਵਾਲੇ ਬਾਗ ਦੇ ਵਿੱਚ ਜੋ ਕੁਝ ਉੱਥੇ ਨਰਸੰਹਾਰ ਹੋਇਆ ਸੀ ਉਸ ਦਾ ਬਦਲਾ ਲੈਣ ਦਾ ਉਹਨਾਂ ਨੇ ਪ੍ਰਣ ਕੀਤਾ ਸੀ ਤੇ ਉੱਥੋਂ ਮਿੱਟੀ ਚੱਕ ਕੇ ਇੱਕ ਸਹੁੰ ਵੀ ਖਾਧੀ ਸੀ ਕਿ ਇਸ ਦੇ ਲਈ ਜਿਹੜੇ ਜ਼ਿੰਮੇਵਾਰ ਲੋਕ ਨੇ ਉਹਨਾਂ ਨੂੰ ਮਾਰ ਮੁਕਾ ਕੇ ਉਹ ਬਦਲਾ ਲੈਣਗੇ। ਤਾਂ ਅੱਜ ਜਿੱਥੇ ਉਹਨਾਂ ਨੇ ਆਪਣਾ ਬਚਪਨ ਗੁਜ਼ਾਰਿਆ ਸੀ ਯਤੀਮਖਾਨੇ, ਉੱਥੇ ਪਹੁੰਚੇ ਹੋਏ ਆ। ਤਾਂ ਇੱਥੇ ਉਹਨਾਂ ਦੀਆਂ ਯਾਦਾਂ ਵੀ ਅੱਜ ਉਸੇ ਤਰੀਕੇ ਨਾਲ ਰੱਖੀਆਂ ਗਈਆਂ ਨੇ ਕਿ Shaheed Udham Singh ਜਿਨ੍ਹਾਂ ਨੇ ਦੇਸ਼ ਵਾਸਤੇ ਆਪਣਾ ਜੀਵਨ ਬਲੀਦਾਨ ਦਿੱਤਾ ਸੀ, ਉਹਨਾਂ ਦੀ ਯਾਦਗਾਰ ਸੰਭਾਲੀ ਹੋਈ ਹੈ। ਕੀ ਕੁਝ ਆ ਇੱਥੇ ਗੱਲਬਾਤ ਵੀ ਕਰਾਂਗੇ, ਕਿਸ ਤਰੀਕੇ ਨਾਲ ਊਧਮ ਸਿੰਘ ਇੱਥੇ ਪਹੁੰਚਦੇ ਨੇ ਤੇ ਉਹਨਾਂ ਦਾ ਜ਼ਿੰਦਗੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹ ਅੱਗੇ ਵਧੇ ਸੀ ਤੇ ਕਿਵੇਂ ਉਹਨਾਂ ਨੇ ਬਦਲਾ ਲੈ ਕੇ ਆਪਣਾ ਪ੍ਰਣ ਪੂਰਾ ਕੀਤਾ ਸੀ।
ਅੰਮ੍ਰਿਤਸਰ ਦੇ ਪੁਤਲੀ ਘਰ ਚੌਂਕ ਦੇ ਵਿੱਚ ਸਥਿਤ ਹੈ ਸੈਂਟਰਲ ਖਾਲਸਾ ਯਤੀਮਖਾਨਾ। ਇੱਥੇ ਹੀ ਉਹਨਾਂ ਨੇ ਆਪਣਾ ਬਚਪਨ ਗੁਜ਼ਾਰਿਆ ਸੀ, ਆਪਣੀ ਜ਼ਿੰਦਗੀ ਦੇ ਅਹਿਮ ਸਾਲ ਜਿਹੜੇ ਸੀ ਉਹ ਬਤੀਤ ਕੀਤੇ ਸੀ ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਮਿਊਜ਼ੀਅਮ ਵੀ ਇੱਥੇ ਤਿਆਰ ਕੀਤਾ ਗਿਆ ਹੈ ਤੇ ਇਸ ਮਿਊਜ਼ੀਅਮ ਦੇ ਵਿੱਚ ਉਹਨਾਂ ਦੀਆਂ ਤਸਵੀਰਾਂ ਰੱਖੀਆਂ ਹੋਈਆਂ ਨੇ, ਉਹਨਾਂ ਦੇ ਜਿਹੜੇ ਨੇ ਯਾਦਗਾਰੀ ਹੋਰ ਵੱਖ-ਵੱਖ ਚੀਜ਼ਾਂ ਜਿਹੜੀਆਂ ਇਸ ਵੇਲੇ ਤੁਸੀਂ ਦੇਖ ਸਕਦੇ ਹੋ। ਇੱਕ ਮੰਜਾ ਵੀ ਇੱਥੇ ਪਿਆ ਹੋਇਆ ਹੈ। ਤਾਂ ਹੋਰ ਵੀ ਜਿਹੜੀਆਂ ਉਹਨਾਂ ਦੀਆਂ ਬਚਪਨ ਦੇ ਨਾਲ ਸੰਬੰਧਿਤ ਵੱਖ-ਵੱਖ ਚੀਜ਼ਾਂ ਨੇ, ਉਹਨਾਂ ਨੂੰ ਇੱਥੇ ਪ੍ਰਦਰਸ਼ਿਤ ਕੀਤਾ ਗਿਆ ਹੈ। ਤਾਂ ਜਿਹੜੇ ਵੀ ਲੋਕ ਇੱਥੇ ਯਤੀਮਖਾਨੇ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਇੱਕ ਵੱਡੀ ਪ੍ਰੇਰਣਾ ਵੀ ਮਿਲਦੀ ਹੈ ਕਿ Shaheed Udham Singh ਹੁਣਾਂ ਨੇ ਆਪਣਾ ਜੀਵਨ ਜਿਹੜਾ ਸੀ ਉਹ ਇਸ ਮੁਕੱਦਸ ਸਥਾਨ ਤੇ ਵੀ ਜਿਹੜਾ ਸੀ ਗੁਜ਼ਾਰਿਆ ਸੀ। ਮੁਕੱਦਸ ਸਥਾਨ ਇਸ ਕਰਕੇ ਆ ਕਿਉਂਕਿ ਜਦੋਂ ਵੀ ਕਿਸੇ ਦੇ ਮਾਂ ਪਿਓ ਦਾ ਸਿਰ ਤੋਂ ਸਾਇਆ ਉੱਠ ਜਾਂਦਾ ਹੈ ਤਾਂ ਇੱਥੇ ਆ ਕੇ ਹੀ ਜਿਹੜੇ ਬੱਚੇ ਯਤੀਮ ਹੋ ਜਾਂਦੇ ਨੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੱਡੀਆਂ ਤਬਦੀਲੀਆਂ ਆਉਂਦੀਆਂ ਨੇ। ਇੱਥੇ ਆ ਕੇ ਉਹ ਆਪਣੀ ਵਿੱਦਿਆ ਹਾਸਲ ਕਰਦੇ ਨੇ ਤੇ ਬਹੁਤ ਸਾਰੇ ਅਜਿਹੇ ਬੱਚੇ ਇੱਥੋਂ ਆ ਕੇ ਵਿੱਦਿਆ ਹਾਸਲ ਕਰਕੇ ਦੇਸ਼ ਵਿਦੇਸ਼ ਦੇ ਵਿੱਚ ਆਪਣਾ ਨਾਂ ਚਮਕਾ ਚੁੱਕੇ ਨੇ। ਤਾਂ Shaheed Udham Singh ਹੁਣਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਇੱਥੇ ਵੀ ਅੱਜ ਸੁਸ਼ੋਭਿਤ ਨੇ, ਇੱਥੇ ਪਈਆਂ ਹੋਈਆਂ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਉਹਨਾਂ ਦੇ ਜੀਵਨ ਦੇ ਵੱਖ-ਵੱਖ ਸਮੇਂ ਦੌਰਾਨ ਦੀਆਂ ਨੇ, ਜਿਹੜੀਆਂ ਇੱਥੇ ਇਕੱਠੇ ਰੂਪ ਦੇ ਵਿੱਚ ਰੱਖੀਆਂ ਹੋਈਆਂ ਨੇ। ਤਾਂ ਜਦੋਂ ਉਹ ਜਨਰਲ ਅਡਵਾਇਰ ਨੂੰ ਮਾਰਦੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਫਾਂਸੀ ਹੁੰਦੀ ਹੈ, ਤਾਂ ਉੱਥੋਂ ਸਾਰੀਆਂ ਜਿੰਨੀਆਂ ਵੀ ਉਹਨਾਂ ਦੀਆਂ ਯਾਦਗਾਰਾਂ ਨੇ ਉਹ ਸਾਰੀਆਂ ਇੱਥੇ ਸੰਭਾਲ ਕੇ ਰੱਖੀਆਂ ਹੋਈਆਂ ਨੇ। ਤਾਂ JallianwalaBagh, ਜਿਸ ਦਾ ਕਿ ਪੂਰੇ ਵਿਸ਼ਵ ਦੇ ਵਿੱਚ ਇੱਕ ਵੱਡੀ ਚਰਚਾ ਹੋਈ ਸੀ, ਇੱਕ ਕਤਲੇਆਮ ਹੋਇਆ ਸੀ ਤੇ ਇਸ ਕਤਲੇਆਮ ਦੇ ਬਾਅਦ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਰੋਹ ਉਪਜਿਆ ਸੀ, ਤਾਂ ਕਿਹਾ ਜਾਂਦਾ ਹੈ ਕਿ ਆਜ਼ਾਦੀ ਦੀ ਇਹ ਪਹਿਲੀ ਲੜਾਈ ਸੀ। ਆਜ਼ਾਦੀ ਦੇ ਬਾਅਦ ਇਹ ਜਿਹੜਾ ਸੀ ਇੱਕ ਅਹਿਮ ਵੱਡੀ ਭੂਮਿਕਾ ਨਿਭਾਈ ਸੀ। ਤਾਂ ਉਸ ਸਮੇਂ ਦੌਰਾਨ ਕਿਹਾ ਜਾਂਦਾ ਹੈ ਕਿ Shaheed Udham Singh ਵੀ ਇਹਨਾਂ ਦਿਨਾਂ ਉਹ ਇੱਥੇ ਆਏ ਸਨ ਤੇ ਇੱਥੇ ਆ ਕੇ ਹੀ ਉਹਨਾਂ ਨੇ ਪ੍ਰਣ ਕੀਤਾ ਸੀ ਜਲਿਆਂਵਾਲੇ ਬਾਗ ਦੇ ਵਿੱਚ ਕਿ ਉਹ ਜਿਹੜੇ ਵੀ ਜ਼ਿੰਮੇਵਾਰ ਲੋਕ ਨੇ ਉਹਨਾਂ ਦਾ ਉਹ ਬਦਲਾ ਲੈਣਗੇ। ਤਾਂ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਮਹਾਨ ਵਿਦਵਾਨ ਡਾਕਟਰ ਇੰਦਰਜੀਤ ਸਿੰਘ ਗੋਗੋਆਣੀ। ਗੋਗੋਆਣੀ ਸਾਹਿਬ, ਕਿਵੇਂ ਦੇਖਦੇ ਹੋ Shaheed Udham Singh ਉਹਨਾਂ ਦੀ ਸ਼ਖਸੀਅਤ ਨੂੰ, ਉਹਨਾਂ ਦੇ ਪੂਰੇ ਜੀਵਨ ਨੂੰ?
ਅੱਜ ਕਿਉਂਕਿ ਅਸੀਂ ਜਿੱਥੇ ਖੜ੍ਹੇ ਹਾਂ, ਇਹ Shaheed Udham Singh ਹੋਣਾਂ ਦੀ ਕਰਮ ਭੂਮੀ ਹੈ। ਇਹ ਉੱਨੀ ਸੌ ਚਾਰ 'ਚ ਸੈਂਟਰ ਖਾਲਸਾ ਯਤੀਮਖਾਨਾ ਸਥਾਪਿਤ ਹੋਇਆ। ਤਾਂ ਜਿਹੜਾ ਊਧਮ ਸਿੰਘ ਹੋਣਾਂ ਦੇ ਪਰਿਵਾਰ ਵੱਲੋਂ ਇਹਨਾਂ ਨੂੰ, ਕਿਉਂਕਿ ਮਾਤਾ ਦਾ ਸਾਇਆ ਸਿਰ ਤੋਂ ਉੱਠ ਗਿਆ, ਤੇ ਹਰਿਮੰਦਰ ਸਾਹਿਬ ਦੇ ਇੱਕ ਰਾਗੀ ਸਿੰਘ ਨੇ ਇਹਨਾਂ ਦੋਨਾਂ ਭਰਾਵਾਂ ਨੂੰ ਉੱਨੀ ਸੌ ਸੱਤ ਦੇ ਵਿੱਚ ਇਸ ਸੈਂਟਰ ਖਾਲਸਾ ਯਤੀਮਖਾਨੇ ਵਿੱਚ ਦਾਖਲ ਕਰਵਾਇਆ। ਇਹਨਾਂ ਨੇ ਜਿਹੜੀ ਦਸਵੀਂ ਆ ਉਹ Khalsa college senior secondary school ਤੋਂ ਪਾਸ ਕੀਤੀ। ਉਦੋਂ ਇਹ ਖਾਲਸਾ ਕਾਲਜ ਹਾਈ ਸਕੂਲ ਹੁੰਦਾ ਸੀਗਾ, ਕਿਉਂਕਿ ਸਾਰੇ ਹੀ ਆਸ਼ਰਮ ਦੇ ਬੱਚੇ ਉੱਥੇ ਪੜ੍ਹਦੇ ਹੁੰਦੇ ਸਨ। ਮੈਂ ਸਮਝਦਾ ਕਿ ਜਿਹੜਾ ਉਹਨਾਂ ਦੇ ਬਾਰਾਂ ਸਾਲ ਨੇ, ਇਸ ਧਰਤੀ ਤੇ ਸੈਂਟਰ ਖਾਲਸਾ ਯਤੀਮਖਾਨਾ ਤੇ ਜਾਂ ਜਿਹੜੇ ਸਾਡੇ ਪੁਰਖਿਆਂ ਨੇ, ਚੀਫ ਖਾਲਸਾ ਦੀਵਾਨ ਦੇ ਵਡੇਰਿਆਂ ਨੇ ਜਦੋਂ ਇਹ ਸੰਸਥਾ ਸਥਾਪਿਤ ਕੀਤੀ, ਇਹਦੇ ਅਰਥ ਹੌਲੀ ਹੌਲੀ ਸਮਾਜ ਨੂੰ ਇਤਿਹਾਸ ਆਪੇ ਸਪਸ਼ਟ ਕਰਦਾ ਕਿ ਉਹਨਾਂ ਨੇ ਜਿਹੜੀ ਉਹਨਾਂ ਦੀ ਇੱਥੇ ਘਾੜਤ ਘੜੀ ਗਈ, ਤਾਂ ਉਹਨਾਂ ਨੇ ਉੱਨੀ ਸੌ ਜਿਹੜਾ ਉੱਨੀ ਦਾ ਸਾਕਾ JallianwalaBagh ਦਾ, ਉਹ ਆਪਣੇ ਅੱਖੀਂ ਡਿੱਠਾ। ਤਾਂ ਜਿਹੜਾ ਉਹਨਾਂ ਦਾ ਹਿਰਦਾ, ਸਭ ਤੋਂ ਵੱਡੀ ਗੱਲ ਹੈ ਕਿ ਇੱਕ ਸ਼ਖਸ ਇਰਾਦਾ ਕਰਦਾ ਕਿ ਮੈਂ ਜ਼ਾਲਮ ਤੋਂ ਬਦਲਾ ਲੈਣਾ, ਪਰ ਉਹ ਇੱਕੀ ਸਾਲ ਜਿਹੜੇ ਹੈ, ਇਹ ਇੱਕ ਬੜਾ ਲੰਬਾ ਪੀਰੀਅਡ ਹੈ। ਇੱਕੀ ਸਾਲ 'ਚ ਪੀੜ੍ਹੀਆਂ ਬਦਲ ਜਾਂਦੀਆਂ ਨੇ, ਇੱਕ ਪੀੜ੍ਹੀ ਬਦਲ ਜਾਂਦੀ ਹੈ, ਪਰ ਕਿੰਨੇ ਮੁਲਕ ਘੁੰਮੇ ਉਹ ਗਦਰੀ ਬਾਬਿਆਂ ਨਾਲ, ਚਾਹੇ ਜਿੰਨੀਆਂ ਲਹਿਰਾਂ ਸੀ ਬਾਹਰ ਚੱਲਦੀਆਂ ਆਜ਼ਾਦੀ ਦੀਆਂ, ਭਗਤ ਸਿੰਘ ਦੇ ਸੰਪਰਕ ਵਿੱਚ ਵੀ ਰਹੇ, ਸੁਭਾਸ਼ ਚੰਦਰ ਦੇ ਬੋਸ ਦੇ ਸੰਪਰਕ ਵਿੱਚ ਵੀ ਰਹੇ, ਤੇ ਦਰਬਾਰ ਸਾਹਿਬ ਘੰਟਾ ਘਰ ਦੇ ਬਾਹਰ-ਬਾਹਰ ਇੱਕ ਸਮੇਂ ਤੇ ਆ ਕੇ ਉਹਨਾਂ ਨੇ ਰਾਮ ਮੁਹੰਮਦ ਸਿੰਘ ਆਜ਼ਾਦ ਦੇ ਨਾਂ ਤੇ ਪੇਂਟਰ ਦੀ ਦੁਕਾਨ ਵੀ ਰਹੀ, ਜਦੋਂ ਕਿ ਇਹ ਗੜ੍ਹ ਸੀਗਾ ਆਜ਼ਾਦੀ ਘੁਲਾਟੀਆਂ ਦਾ। ਤਾਂ ਅੱਜ ਕਿਉਂਕਿ ਚੀਫ ਖਾਲਸਾ ਦੀਵਾਨ ਦੇ ਪ੍ਰਬੰਧਕਾਂ ਵੱਲੋਂ ਇਸ ਸੰਸਥਾ 'ਚ ਉਹਨਾਂ ਦਾ ਜਿਹੜਾ ਸ਼ਹੀਦੀ ਦਿਨ ਮਨਾਇਆ ਗਿਆ ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਸਮਰਪਿਤ, ਉਹਨਾਂ ਦੀ ਕਹਿ ਲਓ ਅੰਤਮ ਖਾਹਿਸ਼ ਵੀ ਸੀ ਕਿ ਮੈਂ ਆਪਣੀ ਧਰਤੀ ਤੇ ਮੇਰੀਆਂ ਅਸਥੀਆਂ ਵੀ ਜਾਣ। ਉੱਨੀ ਸੌ ਚੁਹੱਤਰ 'ਚ ਉਹਨਾਂ ਦੀਆਂ ਅਸਥੀਆਂ ਆਈਆਂ। ਤਾਂ ਅੱਜ ਇਹ ਸਾਰਾ ਜਿਹੜਾ ਉਹਨਾਂ ਦੀ ਯਾਦ ਦਾ ਕਮਰਾ ਹੈ, ਜਿੱਥੇ ਉਹ ਰਹਿੰਦੇ ਰਹੇ ਤੇ ਜਿੱਥੇ ਉਹਨਾਂ ਦੀਆਂ ਸਾਰੀਆਂ ਤਸਵੀਰਾਂ ਤੇ ਇਤਿਹਾਸਕ ਰੂਪ ਵਿੱਚ ਮੈਂ ਸਮਝਦਾ ਕਿ ਬਹੁਤ ਵਧੀਆ ਇਹਨਾਂ ਪ੍ਰਬੰਧਕਾਂ ਨੇ ਇਹ ਸਾਰੀ ਕਲੈਕਸ਼ਨ ਕੀਤੀ ਹੈ। ਤੇ ਇਸ ਦਿਨ ਨੂੰ ਹੁਣ ਸਰਕਾਰਾਂ ਵੀ ਮਨਾਉਂਦੀਆਂ, ਬਹੁਤ ਚੰਗੀ ਗੱਲ ਹੈ, ਤੇ ਇਹਨਾਂ ਬੱਚਿਆਂ ਨੇ ਅੱਜ ਮਨਾਇਆ ਸੈਂਟਰ ਖਾਲਸਾ ਯਤੀਮਖਾਨੇ ਦਿਆਂ ਨੇ। ਤਾਂ ਇਹ ਸਭ ਤੋਂ ਵੱਡੀ ਸ਼ਰਧਾਂਜਲੀ ਇਹ ਹੈ ਕਿ ਜਿਸ ਕਰਮ ਭੂਮੀ ਵਿੱਚ ਬੱਚਾ ਆਇਆ, ਜਿੱਥੇ ਉਹਨੇ ਪਾਠ ਸਿੱਖਿਆ, ਕੀਰਤਨ ਸਿੱਖਿਆ, ਜਿੱਥੇ ਨਿਤਨੇਮ ਦੀ ਮਰਯਾਦਾ ਹੈ, ਜਿੱਥੇ ਸਿੱਖ ਫਲਸਫੇ ਦੀ ਘਾੜਤ ਹੈ, ਜਿੱਥੇ ਇੱਕ ਬਹੁਤ ਅਮੀਰ ਸੰਸਕਾਰ ਹੈ, ਔਰ ਖਾਸ ਕਰਕੇ ਜਿਹੜਾ ਵੇਰਵਾ ਮਿਲਦਾ ਸਿੱਖ ਪੰਥ ਵਿਸ਼ਵ ਕੋਸ਼ ਵਿੱਚ ਕਿ ਫਾਂਸੀ ਲੱਗਣ ਵਾਲੇ ਦਿਨ, ਕਿਉਂਕਿ ਨੌ ਵਜੇ ਫਾਂਸੀ ਲੱਗੀ ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ, ਤਾਂ ਅੰਮ੍ਰਿਤ ਵੇਲੇ ਉਹਨਾਂ ਜਪਜੀ ਸਾਹਿਬ ਦਾ ਤੇ ਨੌਵੇਂ ਮਹੱਲੇ ਸ਼ਲੋਕਾਂ ਦਾ ਪਾਠ ਕੀਤਾ। ਮੈਂ ਸਮਝਦਾ ਕਿ ਇਹ ਜਿਹੜੇ ਸੰਸਕਾਰ ਨੇ ਕਿ ਇਹ ਇੱਕ ਸਿੱਖ ਸੰਸਕਾਰਾਂ ਦੀ ਦੇਣ ਵੀ ਹੈ, ਤਾਂ ਜਿਹੜੀ ਉਹਨਾਂ ਦੀ ਚੜ੍ਹਤ ਹੈ ਜਾਂ ਦੁਨੀਆ ਭਰ ਵਿੱਚ ਨਾਂ ਹੈ, ਇਹ ਉਹਨਾਂ ਦੀ ਕੁਰਬਾਨੀ ਦਾ। ਇਹਦੇ ਨਾਲ ਇਸ ਸੰਸਥਾ ਦਾ ਨਾਂ ਵੀ ਉੱਚਾ ਹੋਇਆ। ਇਸ ਸੰਸਥਾ ਨੂੰ ਜਿਸ ਵੀ ਇਤਿਹਾਸਕਾਰ ਨੇ ਕਹਿਣਾ, ਕੁਦਰਤੀ ਹੈ ਕਿ ਇਹਦਾ ਵਰਣਨ ਹੋਣਾ, ਇਹਦੇ ਨਾਲ ਇਹਨਾਂ ਦੇ ਪ੍ਰਬੰਧਕਾਂ ਨੂੰ ਵੀ ਮਾਣ ਮਿਲਦਾ। ਤੇ ਇਹ ਉਹ ਵੱਡੀਆਂ ਰੂਹਾਂ ਨੇ ਜਿਨ੍ਹਾਂ ਨੇ ਆਜ਼ਾਦੀ ਦੇ ਸੰਗਰਾਮ ਦੇ ਵਿੱਚ ਬੜੀ ਸਿਦਕ ਦਿਲੀ ਨਾਲ, ਚੜ੍ਹਦੀ ਕਲਾ ਦੇ ਨਾਲ ਜਿਹੜੇ ਆਪਣੇ ਪ੍ਰਾਣ ਦਿੱਤੇ ਹੈ, ਤਾਂ ਉਸ ਜ਼ਾਲਮ ਤੋਂ ਬਦਲਾ ਲਿਆ ਕਿ ਜਿਹੜਾ ਸੈਂਕੜੇ ਲੋਕਾਂ ਦਾ, ਨਿਰਦੋਸ਼ ਲੋਕਾਂ ਦਾ ਕਾਤਲ ਸੀਗਾ। ਮੈਂ ਸਮਝਦਾ ਕਿ ਇਹ ਜੁਰਤ, ਅਣਖ, ਦਲੇਰੀ ਦਾ ਦਿਨ ਹੈ, ਔਰ ਇਹਨਾਂ ਸਮੂਹ ਸੰਸਥਾ ਦੇ ਬੱਚਿਆਂ ਨੇ ਬੜੇ ਪਿਆਰ ਨਾਲ ਕੀਰਤਨ ਕਰਕੇ, ਅਰਦਾਸ ਕਰਕੇ ਮਨਾਇਆ। ਤੇ ਹਾਂਜੀ,
ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਇੱਥੋਂ ਮੁੱਢਲੀ ਵਿੱਦਿਆ ਹਾਸਲ ਕਰਨੀ, ਉਹਨਾਂ ਦੀ ਜ਼ਿੰਦਗੀ 'ਚ ਇੱਕ ਵੱਡੀ ਤਬਦੀਲੀ ਆਉਣੀ, ਉਸ ਤੋਂ ਬਾਅਦ ਇੱਕੀ ਸਾਲ ਦਾ ਉਹਨਾਂ ਨੇ ਇੰਤਜ਼ਾਰ ਕਰਨਾ, ਨਿਚੋੜ ਕੀ ਕੱਢਦੇ ਹੋ ਤੁਸੀਂ?
ਨਿਚੋੜ ਇਹ ਆ ਵੀ ਜਿਸ ਬੰਦੇ ਦਾ ਦ੍ਰਿੜ ਇਰਾਦਾ ਹੋਵੇ, ਜਿਹੜਾ ਦਸਮ ਪਾਤਸ਼ਾਹ ਦਾ ਇੱਥੇ ਸ਼ਬਦ ਸਵੇਰੇ ਪ੍ਰੇਅਰ ਚ ਗਾਉਂਦੇ ਆ ਨਾ ਕਿ ਦੇਹ ਸ਼ਿਵਾ ਬਰ ਮੋਹਿ ਇਹ ਸ਼ੁਭ ਕਰਮਨ ਤੇ ਕਬ ਹੂੰ ਨਾ ਟਰੋ ਨਾ ਡਰੋ ਅਰਸੋਂ ਜਬ ਜਾਏ ਲਰੋ ਨਿਸ਼ਚੈ ਕਰ ਆਪਣੀ ਜੀਤ ਕਰੋ। ਇਹ ਜਿਹੜਾ ਨਿਸ਼ਚੈ, ਇਹ ਮਨੋਵਿਗਿਆਨਕ ਫਲਸਫਾ ਹੈ ਕਿ ਜਿਸ ਬੰਦੇ ਦਾ ਨਿਸ਼ਚਾ ਹੈ, ਦ੍ਰਿੜਤਾ ਹੈ, ਨਿਸ਼ਾਨਾ ਹੈ, ਮਿਸ਼ਨ ਹੈ, ਉਹ ਸਫਲ ਵੀ ਹੁੰਦਾ। ਔਰ ਇਹ ਉਹ ਦਿਨ ਹੈ ਕਿ ਜਿਹੜਾ ਸਾਰਿਆਂ ਲਈ ਪ੍ਰੇਰਕ ਸ਼ਕਤੀ ਹੈ ਕਿ ਕਾਰਜ ਕੋਈ ਵੀ ਹੋਵੇ ਜਿਹਦੇ ਵਿੱਚ ਸਿਦਕ, ਸਹਿਜ, ਦ੍ਰਿੜਤਾ ਤੇ ਮਿਸ਼ਨ ਦੀ ਸਫਲਤਾ ਲਈ Shaheed Udham Singh ਵਰਗਾ ਜਜ਼ਬਾ ਹੋਵੇ, ਉਹ ਕਾਮਯਾਬ ਹੁੰਦਾ ਹੀ ਹੁੰਦਾ। ਮੇਰਾ ਖਿਆਲ ਇਹੋ ਸੱਚੀ ਸ਼ਰਧਾਂਜਲੀ ਹੈ, ਇਹੋ ਸੱਚੀ ਨਮਸਕਾਰ ਹੈ।
ਡਾਕਟਰ ਸਾਹਿਬ, ਇੱਕ ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕੀਤਾ ਸੀ, ਉਹਨਾਂ ਨੇ ਆਪਣਾ ਨਾਮ ਹੀ ਬਦਲਿਆ ਸੀ ਰਾਮ ਮੁਹੰਮਦ ਆਜ਼ਾਦ ਸਿੰਘ। ਬਹੁਤ ਸਾਰੇ ਲੋਕ ਕੁਝ ਹੋਰ ਵੀ ਅਰਥ ਕੱਢਦੇ ਨੇ ਉਹਦਾ ਵੀ ਉਹ ਦੇਸ਼ ਨੂੰ ਲੈ ਕੇ ਵੱਖ-ਵੱਖ ਧਰਮਾਂ ਦੇ ਕਰਕੇ ਅਲੱਗ-ਅਲੱਗ ਉਹਨਾਂ ਦੀਆਂ ਧਾਰਨਾਵਾਂ ਨੇ, ਅਲੱਗ-ਅਲੱਗ ਉਹਨਾਂ ਦਾ ਉਹ ਪ੍ਰਭਾਵ ਦਿਖਾਉਂਦੇ ਨੇ। ਤੁਸੀਂ ਕਿਵੇਂ ਦੇਖਦੇ ਹੋ ਜਿਹੜੇ ਵੱਖ-ਵੱਖ ਸਮੇਂ ਤੋਂ ਉਹਨਾਂ ਨੇ ਨਾਮ ਬਦਲੇ ਸੀ, ਕੀ ਕਾਰਨ ਰਹੇ, ਕੀ ਰੀਜ਼ਨ ਰਹੇ?
ਵੇਖੋ, ਆਜ਼ਾਦੀ ਘੁਲਾਟੀਆਂ ਦੇ ਪੈਂਤੜੇ ਆ। ਮੈਨੂੰ ਲੱਗਦਾ ਵੀ ਬਚਪਨ ਵਿੱਚ ਸ਼ੇਰ ਸਿੰਘ ਹੈ, ਅੰਮ੍ਰਿਤ ਛਕ ਕੇ ਉਦੇ ਸਿੰਘ ਹੈ, ਜਦ ਲਾਹੌਰ ਤੋਂ ਪਾਸਪੋਰਟ ਲੈਂਦੇ ਆ ਤੇ ਊਧਮ ਸਿੰਘ ਹੈ, ਯੂਡੀ ਸਿੰਘ ਵੀ ਹੈ, ਇੰਗਲਿਸ਼ ਦੇ ਵਿੱਚ ਵੀ ਨਾਮ ਮਿਲਦਾ। ਔਰ ਇਸੇ ਤਰ੍ਹਾਂ ਜਿਹੜਾ ਰਾਮ ਮੁਹੰਮਦ ਸਿੰਘ ਆਜ਼ਾਦ ਹੈ, ਇਹ ਇੱਕ ਫਲਸਫਾ ਹੈ ਕਿ ਜਿਹੜੀ ਧਰਮ ਨਿਰਪੱਖਤਾ ਹੈਗੀ ਆ, ਉਹਦੇ ਵਿੱਚ ਇੱਕ ਰਾਮ ਵੀ ਹੈ, ਮੁਹੰਮਦ ਵੀ ਹੈ ਤੇ ਸਿੰਘ ਵੀ ਹੈ। ਇਹ ਇੱਕ ਤਿੰਨਾਂ ਕੌਮਾਂ ਨੂੰ ਜਾਂ ਤਿੰਨਾਂ ਧਰਮਾਂ ਦੀ ਪੇਸ਼ਕਾਰੀ ਵੀ ਹੈ ਕਿ ਸਾਰੇ ਹੀ ਆਜ਼ਾਦ ਹੋਣਾ ਚਾਹੁੰਦੇ ਆ। ਤਾਂ ਜਿਸ ਅੰਗਰੇਜ਼ ਸਰਕਾਰ ਕੋਲੋਂ ਆਜ਼ਾਦ ਹੋਣਾ ਚਾਹੁੰਦੇ ਆ, ਉੱਥੇ ਜਿਹੜਾ ਇੱਕ ਊਧਮ ਸਿੰਘ ਹੈ, ਉਹ ਤਿੰਨ ਨਾਵਾਂ ਨੂੰ ਸਮਿਲਿਤ ਕਰਕੇ ਇੱਕ ਸਮੁੱਚੇ ਭਾਰਤ ਦਾ ਸਪੂਤ ਬਣ ਕੇ ਆਪਣੀ ਹੋਂਦ ਪ੍ਰਗਟ ਕਰਦਾ।
ਆਖਰੀ ਸਵਾਲ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਜਦੋਂ JallianwalaBagh ਸੈਲਾਨੀ ਆਉਂਦੇ ਸੀ ਤਾਂ ਉਹ ਜਦੋਂ ਉਹਨਾਂ ਦੀਆਂ ਅਸਥੀਆਂ ਜਿਹੜੀਆਂ ਉੱਥੇ ਪਈਆਂ ਸੀ, ਕਲਸ ਪਿਆ ਹੁੰਦਾ ਸੀ, ਉੱਥੇ ਸ਼ਹੀਦ ਨਹੀਂ ਸੀ ਲਿਖਿਆ ਹੁੰਦਾ, ਜਿਸ ਕਰਕੇ ਕਾਫੀ ਰੋਸ ਸੀ। ਉਸ ਤੋਂ ਬਾਅਦ ਲਿਖ ਦਿੱਤਾ ਗਿਆ। ਹੁਣ ਇਹ ਮੰਗ ਉੱਠਦੀ ਹੈ ਕਿ ਕੌਮੀ ਸ਼ਹੀਦ ਦਾ ਦਰਜਾ ਜਿਹੜਾ ਦਿੱਤਾ ਜਾਣਾ ਚਾਹੀਦਾ।
ਵੇਖੋ, ਵੈਸੇ ਤੇ ਜਿਹੜੀ ਉਹਨਾਂ ਦੀ ਪ੍ਰਾਪਤੀ ਹੈ ਤਾਂ ਉਹ ਕਿਸੇ ਸਮਾਜ ਦਾ ਜਾਂ ਸਰਕਾਰ ਦਾ ਮੁਥਾਜ ਨਹੀਂ। ਸ਼ਖਸ ਜਿਹੜਾ ਸ਼ਹੀਦ ਹੈ, ਸ਼ੇਰ ਨੂੰ ਕੋਈ ਲਕਬ ਨਹੀਂ ਦਿੰਦਾ ਕਿ ਤੂੰ ਜੰਗਲ ਦਾ ਬਾਦਸ਼ਾਹ। ਉਹ ਬਾਦਸ਼ਾਹ ਹੈਗਾ ਆਪਣੀ ਹੋਂਦ ਕਰਕੇ, ਆਪਣੀ ਦ੍ਰਿੜਤਾ ਦਲੇਰੀ ਕਰਕੇ। ਤਾਂ ਜਿਹੜਾ ਊਧਮ ਸਿੰਘ ਜੀ ਹੈ, ਇਹ ਸੰਸਾਰ ਭਰ ਦਾ ਮਹਾਨ ਸ਼ਹੀਦ ਹੈ। ਇਹ ਹੁਣ ਸਮੇਂ ਦੇ ਲੋਕ ਸੋਚਣ, ਸਮੇਂ ਦੇ ਕਹਿ ਲਓ ਲੇਖਕ, ਪ੍ਰਚਾਰਕ ਜਾਂ ਸਰਕਾਰਾਂ ਸੋਚਣ ਕਿ ਉਹਨਾਂ ਨੇ ਕੀ ਕਰਨਾ, ਪਰ ਇਹਨਾਂ ਦੇ ਰੁਤਬੇ ਨੂੰ ਤਾਂ ਕੋਈ ਠੁਕਰਾ ਨਹੀਂ ਸਕਦਾ। ਇਹ ਤਾਂ ਫਿਰ ਜਿਹੜਾ ਸਿੰਘ ਗਰਜ ਹੈ ਇਹਨਾਂ ਦੀ ਤੇ ਜਿਹੜੀ ਹੋਂਦ ਹੈ, ਉਹ ਤਾਂ ਆਪਣੇ ਆਪ 'ਚ ਵਿਸ਼ਵ ਭਰ ਵਿੱਚ ਹੈ ਹੀ ਹੈ।
ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਧੰਨਵਾਦ ਜੀ। ਵਾਹਿਗੁਰੂ।
ਸੋ ਇਹ ਸਨ ਡਾਕਟਰ ਇੰਦਰਜੀਤ ਸਿੰਘ ਗੋਗਵਾਣੀ, ਜਿਨ੍ਹਾਂ ਨੇ Shaheed Udham Singh ਹੁਣਾਂ ਦੇ ਜੀਵਨ ਬਾਰੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਤੇ ਇੱਕ ਅਹਿਮ ਜਾਣਕਾਰੀ ਕਿ ਜਦੋਂ ਉਹ ਫਾਂਸੀ ਤੇ ਚੜ੍ਹਦੇ ਨੇ, ਫਾਂਸੀ ਤੋਂ ਪਹਿਲਾਂ ਉਹ ਬਕਾਇਦਾ ਪਾਠ ਕਰਦੇ ਨੇ, ਨੌਵੇਂ ਮਹੱਲੇ ਦੇ ਸ਼ਲੋਕ ਪੜ੍ਹਦੇ ਨੇ, ਜਪੁਜੀ ਸਾਹਿਬ ਦਾ ਪਾਠ ਕਰਦੇ ਨੇ, ਤਾਂ ਉਸ ਤੋਂ ਬਾਅਦ ਉਹ ਫਾਂਸੀ ਚੜ੍ਹਦੇ ਨੇ ਤੇ ਉਹਨਾਂ ਨੇ ਜਿਹੜਾ ਪ੍ਰਣ ਕੀਤਾ ਸੀ ਉਹ ਪੂਰਾ ਕੀਤਾ ਸੀ। ਜਿਹੜਾ ਪ੍ਰਣ ਉਹਨਾਂ ਨੇ ਇੱਕੀ ਸਾਲ ਪਹਿਲਾਂ ਕੀਤਾ ਸੀ, ਇੱਕੀ ਸਾਲ ਬਾਅਦ ਕੀਤਾ। ਇਸ ਦੌਰਾਨ ਬਹੁਤ ਸਾਰੀਆਂ ਉਹਨਾਂ ਨੇ ਤਪੱਸਿਆ ਕੀਤੀ। ਤਪੱਸਿਆ ਕਹਿਣ ਤੋਂ ਭਾਵ ਹੈ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਰਣਨੀਤੀਆਂ ਉਹ ਲਿਖੀਆਂ, ਜਿਸ ਤਰੀਕੇ ਨਾਲ ਉਹਨਾਂ ਨੇ ਆਪਣੇ ਟਾਰਗੇਟ ਤੱਕ ਪਹੁੰਚੇ ਤੇ ਪਹੁੰਚਣ ਤੋਂ ਬਾਅਦ ਉਹਨਾਂ ਨੇ ਆਪਣੇ ਪ੍ਰਣ ਨੂੰ ਪੂਰਾ ਕੀਤਾ। ਮਨਪ੍ਰੀਤ ਸਿੰਘ ਆਜ਼ਾਦ ਨਾਲ ਸੁਰਿੰਦਰਪਾਲ ਸਿੰਘ ਵਰਪਾਲ, ਅੰਮ੍ਰਿਤਸਰ।